ਕਿ ਅਬਦਾਲੀ ਵੀ ਕਹਿੰਦਾ ਸੀ ਪੈਂਤੀ ਹਜ਼ਾਰ ਸ਼ਹੀਦ ਕਰਕੇ ਕਿ ਸਿੱਖ ਮੁੱਕ ਗਏ, ਸਰੋਵਰ ਭਰ ਕੇ ਕਣਕ ਬੀਜ ਕੇ ਮੁੜ ਗਿਆ ਸੀ, ਕਹਿੰਦਾ ਹੁਣ ਨਹੀਂ ਸਿੱਖ ਜਿਉਂਦਾ ਹੁੰਦੇ। ਅਸੀਂ ਉਦੋਂ ਵੀ ਤਕੜੇ ਹੋ ਕੇ ਲੜਾਈ ਲੜੀ ਹੈ। ਕੋਈ ਇੱਕ ਵਿਅਕਤੀ ਸਾਡੀ ਕੌਮ ਨੂੰ ਅੱਗੇ ਲੈ ਕੇ ਨਹੀਂ ਜਾ ਸਕਦਾ। ਕੌਮ ਦੇ ਵਿੱਚ ਕੁਰਬਾਨ ਹੋਣ ਵਾਲਿਆਂ ਦੀ ਕੋਈ ਕਮੀ ਨਹੀਂ, ਕਿਉਂਕਿ ਇਹ ਆਵਾਜ਼ ਜਿਹੜੀ ਖਡੂਰ ਸਾਹਿਬ ਤੇ ਫਰੀਦਕੋਟ ਚੋਂ ਆਈ ਆ, ਇਸ ਆਵਾਜ਼ ਨੂੰ ਸਮਝਣ ਦੀ ਲੋੜ ਹੈ। ਸਿਰ ਦੇਣ ਵਾਲੇ ਅੱਜ ਵੀ ਬਹੁਤ ਆ ਕੌਮ ਦੇ ਵਿੱਚ, ਪਰ ਸਿਰ ਲੈਣ ਵਾਲਾ ਹੈ ਨਹੀਂ। ਕਿਰਦਾਰਾਂ ਵਾਲੇ ਬੰਦਿਆਂ ਨੂੰ ਅੱਗੇ ਲੈ ਕੇ ਆਓ, ਉਹ ਬੰਦੇ ਨਾ ਅੱਗੇ ਲੈ ਕੇ ਆਓ ਜਿਹੜੇ ਸਟੇਜ ਤੇ ਬੈਠੇ ਪਿੰਡ ਦੇ ਮੈਂਬਰ ਵੀ ਨਾ ਬਣ ਸਕਦੇ ਹੋਣ ਤੇ ਦੂਜਿਆਂ ਬੁਲਾਰਿਆਂ ਦੇ ਨਾਮ ਕਟਾ ਦੇਣ। ਨੌਵੇਂ ਪਾਤਸ਼ਾਹ ਦੀ ਪਵਿੱਤਰ ਧਰਤੀ ਤੇ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਾਰਿਆਂ ਨੂੰ ਫਤਿਹ ਅਰਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਿਰਫ ਇੱਕ ਮਿੰਟ ਲੈਣਾ, ਦੋ ਮਿੰਟ ਦਾ ਹੁਕਮ ਹੋਇਆ, ਇੱਕ ਮਿੰਟ 'ਚ ਬੇਨਤੀ ਸਮਾਪਤ ਕਰੂੰਗਾ। ਮੈਂ ਫਤਿਹ ਬੁਲਾਈ ਆ, ਕੋਈ ਵੀ ਬੁਲਾਰਾ ਸਟੇਜ ਤੋਂ ਫਤਿਹ ਬੁਲਾਉਂਦਾ ਹੁੰਦਾ ਜਵਾਬ ਦਿਆ ਕਰੋ। ਵਾਹਿਗੁਰੂ ਸ਼ਬਦ ਦੇ ਮਾਇਨੇ ਸਭ ਸਮਝੋ। ਫਤਿਹ ਹਾਸਲ ਕਰਨੀ ਆ ਤਾਂ ਫਤਿਹ ਗਜਾਉਣੀ ਪੈਣੀ ਆ। ਇੱਕ ਛੱਤ ਥੱਲੇ ਇਸ ਧਰਤੀ ਤੇ ਇੰਨੇ ਲੋਕ ਜੇ ਵਾਹਿਗੁਰੂ ਵਾਹਿਗੁਰੂ ਕਹਿਣਗੇ ਤੇ ਪ੍ਰਾਪਤੀਆਂ ਸਾਡੇ ਪੈਰਾਂ 'ਚ ਹੋਣਗੀਆਂ। ਇਹ ਨਾ ਭੁੱਲਿਆ ਕਰੋ, ਜੇ ਸਾਡੀ ਹਰੇਕ ਗੱਲ ਵਿੱਚ ਵਾਹਿਗੁਰੂ ਦਾ ਜ਼ਿਕਰ ਹੋਊ, ਫਿਰ ਆਪੇ ਉਹਨੂੰ ਫਿਕਰ ਹੋਊ। ਹਰੇਕ ਸਰੀਰ 'ਚੋਂ ਆਵਾਜ਼ ਆਵੇ, ਗੱਜ ਕੇ ਫਤਿਹ ਬੁਲਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਰਦਾ ਆਪਦੇ ਵੱਡੇ ਭਰਾ ਦਾ, ਸਰਬਜੀਤ ਸਿੰਘ ਖਾਲਸਾ, ਮੈਂਬਰ ਪਾਰਲੀਮੈਂਟ ਫਰੀਦਕੋਟ, ਸਰਦਾਰ ਤਰਸੇਮ ਸਿੰਘ ਜੀ ਬਾਪੂ ਜੀ, ਜਿਨ੍ਹਾਂ ਨੇ, ਸਰਦਾਰ ਗੁਰਸੇਵਕ ਸਿੰਘ ਜਵਾਹਰ ਕੇ, ਜਿਨ੍ਹਾਂ ਨੇ ਇਹ ਪੰਥਕ ਰਵਾਇਤ ਦਾ ਮੁੱਢ ਬੰਨਿਆ ਹੈ। ਜਿਹੜੀ ਖੁਸ਼ੀ ਹੋਈ ਸਾਖ ਸੀ ਸਾਡੀ ਸਿੱਖਾਂ ਦੀ ਪੂਰੀ ਦੁਨੀਆ ਤੇ, ਆਪੂ ਬਣੇ ਸਿੱਖ ਆਗੂਆਂ ਨੇ, ਆਪੂ ਬਣੇ ਫਖਰੇ ਕੌਮ ਹੋਰਾਂ ਨੇ, ਜਿਹੜਾ ਸਿੱਖਾਂ ਦਾ ਕਿਰਦਾਰ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਰੁਤਬਾ ਮਲੀਆ ਮੇਟ ਕੀਤਾ ਸੀ, ਉਹਨੂੰ ਉੱਚਾ ਚੱਕਣ ਦਾ ਜਿਹੜਾ ਅੱਜ ਦਾ ਇਕੱਠ ਆ, ਇਹ ਤਹੱਈਆ ਏ। ਇੱਕ ਤਹੱਈਆ ਉਸ ਸਰਕਾਰ ਨੂੰ, ਇੱਕ ਚੇਤਾਵਨੀ ਆ ਉਸ ਸਰਕਾਰ ਨੂੰ ਕਿ ਅਬਦਾਲੀ ਵੀ ਕਹਿੰਦਾ ਸੀ ਪੈਂਤੀ ਹਜ਼ਾਰ ਸ਼ਹੀਦ ਕਰਕੇ ਕਿ ਸਿੱਖ ਮੁੱਕ ਗਏ, ਸਰੋਵਰ ਭਰ ਕੇ ਕਣਕ ਬੀਜ ਕੇ ਮੁੜ ਗਿਆ ਸੀ, ਕਹਿੰਦਾ ਹੁਣ ਨਹੀਂ ਸਿੱਖ ਜਿਉਂਦਾ ਹੁੰਦੇ। ਅਸੀਂ ਉਦੋਂ ਵੀ ਤਕੜੇ ਹੋ ਕੇ ਲੜਾਈ ਲੜੀ ਹੈ। ਭੁੱਲਣਾ ਨਹੀਂ ਚਾਹੀਦਾ ਨੌਜਵਾਨੋ, ਸਾਡੇ ਕੋਲੇ ਜਿਹੜਾ ਵਿਰਸਾ ਹੈ ਨਾ ਬਾਬਾ ਬੰਦਾ ਸਿੰਘ ਬਹਾਦਰ ਦਾ, ਜਿਹੜਾ ਛੇ ਸਾਲ ਦਾ ਛੋਟਾ ਜਿਹਾ ਰਾਜ ਸੀ, ਉਹ ਸੰਕਲਪ ਦੇ ਕੇ ਗਿਆ ਸਾਨੂੰ ਚਾਲੀ ਸਾਲਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ, ਤੇ ਅਸੀਂ ਉਹ ਰਾਜ ਭਾਗ ਲਿਆਂਦਾ। ਤੇ ਅੱਜ ਫੇਰ ਸਾਡੇ ਕੋਲੇ ਦੋ ਕੁ ਸਾਲ ਦਾ ਸਮਾਂ ਹੈ, ਸੰਗਠਿਤ ਹੋਵੋ, ਲੀਡਰਸ਼ਿਪ ਤਿਆਰ ਕਰੋ। ਜਿਹੜੀ ਲੀਡਰਸ਼ਿਪ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸੱਠ ਵਰੇ ਸਾਨੂੰ ਨਹੀਂ ਸੀ ਲੱਭੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ ਦੇ ਰੂਪ ਦੇ ਵਿੱਚ ਮਿਲੀ ਸੀ। ਕੋਈ ਇੱਕ ਵਿਅਕਤੀ ਸਾਡੀ ਕੌਮ ਨੂੰ ਅੱਗੇ ਲੈ ਕੇ ਨਹੀਂ ਜਾ ਸਕਦਾ। ਕੌਮ ਦੇ ਵਿੱਚ ਕੁਰਬਾਨ ਹੋਣ ਵਾਲਿਆਂ ਦੀ ਕੋਈ ਕਮੀ ਨਹੀਂ। ਮੈਂ ਇੱਕੋ ਹੀ ਗੱਲ ਕਰਕੇ ਸਮਾਪਤੀ ਕਰੂੰਗਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਚੱਲਦੇ ਦੀਵਾਨ ਦੇ ਵਿੱਚ ਕਿਸੇ ਨੇ ਕਿਹਾ ਕਿ ਸੰਤ ਜੀ, ਤੁਸੀਂ ਕਹਿੰਦੇ ਹੋ ਇੱਕ ਮਸਤ ਹਾਥੀ ਨੂੰ, ਪੂਤਰੇ ਹੋਏ ਹਾਥੀ ਨੂੰ ਇੱਕ ਨਾਗਣੀ ਨਾਲ ਮਾਰ ਦਿੱਤਾ, ਇਹ ਕਿਵੇਂ ਸੰਭਵ ਹੋ ਸਕਦਾ? ਤਾਂ ਸੰਤਾਂ ਦਾ ਜਵਾਬ ਸੀ ਕਿ ਤੁਸੀਂ ਮਸਤ ਹਾਥੀ ਵੇਖੇ ਆ, ਤੁਸੀਂ ਬਚਿੱਤਰ ਸਿੰਘ ਨਹੀਂ ਵੇਖੇ। ਆ ਬਚਿੱਤਰ ਸਿੰਘ ਬੈਠੇ ਆ, ਇਹਨਾਂ ਨੂੰ ਸਾਂਭ ਲਓ। ਇਹ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਅਹੁਦੇ ਰੁਤਬੇ ਦੇ ਲਾਲਚ ਤੋਂ ਇਹ ਤਿਆਗ ਕਰਨ ਵਾਲੇ ਨੌਜਵਾਨਾਂ ਦਾ ਕਾਫਲਾ ਹੈ। ਇਹਨਾਂ ਦੇ ਮੋਢੀ ਬਣੋ, ਕਿਉਂਕਿ ਇਹ ਆਵਾਜ਼ ਜਿਹੜੀ ਖਡੂਰ ਸਾਹਿਬ ਤੇ ਫਰੀਦਕੋਟ ਚੋਂ ਆਈ ਆ, ਇਸ ਆਵਾਜ਼ ਨੂੰ ਸਮਝਣ ਦੀ ਲੋੜ ਹੈ। ਸਿਰ ਦੇਣ ਵਾਲੇ ਅੱਜ ਵੀ ਬਹੁਤ ਆ ਕੌਮ ਦੇ ਵਿੱਚ, ਪਰ ਸਿਰ ਲੈਣ ਵਾਲਾ ਹੈ ਨਹੀਂ। ਇਸ ਲਈ ਮੇਰੀ ਬੇਨਤੀ ਆ, ਕਿਰਦਾਰਾਂ ਵਾਲੇ ਬੰਦਿਆਂ ਨੂੰ ਅੱਗੇ ਲੈ ਕੇ ਆਓ। ਉਹ ਬੰਦੇ ਨਾ ਅੱਗੇ ਲੈ ਕੇ ਆਓ ਜਿਹੜੇ ਸਟੇਜ ਤੇ ਬੈਠੇ ਪਿੰਡ ਦੇ ਮੈਂਬਰ ਵੀ ਨਾ ਬਣ ਸਕਦੇ ਹੋਣ ਤੇ ਦੂਜਿਆਂ ਬੁਲਾਰਿਆਂ ਦੇ ਨਾਮ ਕਟਾ ਦੇਣ। ਇਹੋ ਜਿਹੇ ਬੰਦਿਆਂ ਦੀ ਸਟੇਜ ਦੇ ਨੇੜੇ ਲੋੜ ਨਹੀਂ। ਪੰਥਕ ਏਕਤਾ ਦੀ ਗੱਲ ਹੈ ਤਾਂ ਪੰਥਕ ਏਕਤਾ ਲਈ ਖੁੱਲ੍ਹਦਿਲੀ ਨਾਲ ਏਕਤਾ ਕਰਨੀ ਪਊਗੀ। ਨਿੱਜ ਨੂੰ ਪਾਸੇ ਰੱਖਣਾ ਪਊ। ਚੋਲੇ ਜਿਹੜੇ ਨਿੱਜ ਪ੍ਰਸਤੀ ਦੇ ਲਾਹ ਦਿਓ, ਪੰਥ ਪ੍ਰਸਤੀ ਦੇ, ਕੌਮ ਪ੍ਰਸਤੀ ਦੇ ਚੋਲੇ ਪਹਿਨੋ ਤਾਂ ਕਿ ਕੌਮ ਲਈ ਕੁਰਬਾਨ ਹੋਇਆ ਜਾ ਸਕੇ।
ਨਹੀਂ ਨਹੀਂ, ਅਬ ਦੱਸਦੇ ਤੁਹਾਨੂੰ ਬਾਅਦ ਖੋਰੋ ਇਦਾਂ ਨਾ ਵਿੱਚ
ਭੁੱਲਾਂ ਚੁੱਕਾਂ ਦੀ ਖਿਮਾ। ਧੰਨਵਾਦ ਕਰਦੇ ਹਾਂ ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਗੱਜ ਕੇ ਫਤਿਹ ਗਜਾ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।